ਫਿਲਮ ਦੀ ਸਟਾਰ ਕਾਸਟ ਖਿਲਾਫ ਮਾਮਲਾ ਦਰਜ ਕੀਤਾ ਗਿਆ। ਸੰਨੀ ਦਿਓਲ ਤੇ randeep hooda ਦੇ ਖਿਲਾਫ ਇਹ ਪਰਚਾ ਦਰਜ ਹੋਇਆ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਖਿਲਾਫ ਕਾਰਵਾਈ ਹੋਈ ਹੈ। ਡਾਇਰੈਕਟਰ ਗੋਪੀ ਚੰਦ ਤੇ ਪ੍ਰੋਡਿਊਸਰ ਨਵੀਨ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ ਹੈ। ਸੰਨੀ ਦਿਓਲ ਅਤੇ randeep hooda ਦੀ ਫਿਲਮ ਨੂੰ ਲੈ ਕੇ ਜਿੱਥੇ ਕਿ ਧਾਰਮਿਕ ਭਾਵਨਾਵਾਂ ਆਹਤ ਕੀਤੀਆਂ ਗਈਆਂ ਨੇ, ਇਸ ਨੂੰ ਲੈ ਕੇ, ਇਸ ਮੁੱਦੇ ਨੂੰ ਲੈ ਕੇ ਜਿੱਥੇ ਕਿ ਇਹ ਮਾਮਲਾ ਦਰਜ ਕੀਤਾ ਗਿਆ, ਅਦਾਕਾਰ ਸੰਨੀ ਦਿਓਲ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ ਹੈ। ਜਾਟ ਫਿਲਮ ਦੀ ਸਟਾਰ ਕਾਸਟ ਤੇ ਪਰਚਾ ਦਰਜ ਹੋਇਆ। ਦੱਸਦੇ ਕਿ ਸੰਨੀ ਦਿਓਲ ਤੇ randeep hooda ਦੇ ਖਿਲਾਫ ਪਰਚਾ ਦਰਜ ਹੋਇਆ। ਦੱਸਦੇ ਕਿ ਜਾਟ ਜਿਹੜੀ ਕਿ ਫਿਲਮ ਹੈ ਸੰਨੀ ਦਿਓਲ ਦੀ, ਉਸ ਦੇ ਖਿਲਾਫ ਕਿਹਾ ਜਾ ਰਿਹਾ ਹੈ ਕਿ ਉਸ ਦੇ ਵਿੱਚ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇ, ਉਸ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਨ ਨੇ ਜਿਸ ਦੇ ਕਰਕੇ ਭਾਵਨਾਵਾਂ ਆਹਤ ਹੋਈਆਂ ਨੇ। ਇਸ ਨੂੰ ਲੈ ਕੇ ਇਸ ਦਾ ਵਿਰੋਧ ਕੀਤਾ ਗਿਆ ਤੇ ਅਦਾਕਾਰ ਸੰਨੀ ਦਿਓਲ ਅਤੇ randeep hooda ਤੇ ਮਾਮਲਾ ਦਰਜ ਕੀਤਾ ਗਿਆ। ਸੋ ਜਾਟ ਫਿਲਮ ਦੀ ਸਟਾਰ ਕਾਸਟ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ ਹੈ। ਉਸੇ ਖਬਰ ਤੇ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਨਰਿੰਦਰ, ਜਿਹੜਾ ਕਿ ਇਹ ਫਿਲਮ ਹੈ ਜਾਟ, ਜਿਹੜੇ ਕਿ ਕਾਫੀ ਇਸ ਦੇ ਬਾਰੇ ਕਿਹਾ ਵੀ ਜਾ ਰਿਹਾ ਸੀ ਕਿ ਧਾਰਮਿਕ ਭਾਵਨਾਵਾਂ ਨੂੰ ਆਹਤ ਕੀਤਾ ਗਿਆ, ਕੁਝ ਇਸ ਤਰ੍ਹਾਂ ਦੇ ਸੀਨ ਨੇ, ਤਾਂ ਇਹ ਮਾਮਲਾ ਅੱਗੇ ਜਿਹੜਾ ਕਿ ਦਰਜ ਕੀਤਾ ਗਿਆ। ਕੀ ਕੁਝ ਹੋਰ ਜਾਣਕਾਰੀ ਹੈ ਤੁਹਾਡੇ ਕੋਲ?
ਤਾਂ ਬਿਲਕੁਲ ਦੇਖੋ ਪਰਮਜੀਤ, ਦੀ ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਜਾਟ ਫਿਲਮ ਜਿਹੜੀ ਹੈ ਰਿਲੀਜ਼ ਹੁੰਦੀ ਹੈ, ਜਿਹਦੇ ਵਿੱਚ ਕਿ ਸੰਨੀ ਦਿਓਲ ਜਿਹੜੇ ਨੇ ਇਹਦੇ ਮੇਨ ਮੁੱਖ ਜਿਹੜਾ ਕਿਰਦਾਰ ਨਿਭਾਉਂਦੇ ਨੇ। ਪਰ ਕਿਤੇ ਨਾ ਕਿਤੇ ਅਗਰ ਆਪਾਂ ਗੱਲ ਕਰੀਏ ਤੇ ਇਸ ਫਿਲਮ ਨੂੰ ਲੈ ਕੇ ਈਸਾਈ ਭਾਈਚਾਰੇ ਵਿੱਚ ਕਾਫੀ ਜਿਹੜਾ ਵਾ ਰੋਸ ਦੇਖਣ ਨੂੰ ਮਿਲਦਾ ਹੈਗਾ, ਜਿਸ ਨੂੰ ਲੈ ਕੇ ਈਸਾਈ ਭਾਈਚਾਰੇ ਵੱਲੋਂ ਜਿਹੜਾ ਵਾ ਕੁਝ ਦਿਨ ਪਹਿਲਾਂ ਜਲੰਧਰ ਦੀ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੂੰ ਇੱਕ ਜਿਹੜੀ ਹੈ ਐਪਲੀਕੇਸ਼ਨ ਦਿੱਤੀ ਜਾਂਦੀ ਹੈ, ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਕਿ ਇਸ ਫਿਲਮ ਨੂੰ ਜਿਹੜਾ ਵਾ ਬੰਦ ਕੀਤਾ ਜਾਵੇ। ਸਭ ਤੋਂ ਵੱਡੀ ਗੱਲ ਉਹਨਾਂ ਵੱਲੋਂ ਇਹ ਕਿਹਾ ਗਿਆ ਵਾ ਈਸਾਈ ਭਾਈਚਾਰੇ ਵੱਲੋਂ ਵੀ ਇਹਦੇ ਵਿੱਚ ਜਿਹੜੀ ਹੈ ਉਹਨਾਂ ਦੇ ਈਸਾਈ ਧਰਮ ਨੂੰ ਦਾ ਜਿਹੜਾ ਵਾ ਗਲਤ ਇਸਤੇਮਾਲ ਕੀਤਾ ਗਿਆ ਵਾ, ਜਿਹੜੀਆਂ ਪਵਿੱਤਰ ਚੀਜ਼ਾਂ ਤੇ ਉਹਦੇ ਵਿੱਚ ਯੂਜ਼ ਹੁੰਦੀਆਂ ਵਾ ਉਹਦਾ ਜਿਹੜਾ ਵਾ ਅਨਾਦਰ ਕੀਤਾ ਗਿਆ ਵਾ। ਇਸ ਨੂੰ ਲੈ ਕੇ ਈਸਾਈ ਭਾਈਚਾਰੇ ਵੱਲੋਂ ਜਿਹੜਾ ਵਾ ਲਗਾਤਾਰ ਇਹਦਾ ਵਾ ਕਾਫੀ ਦਿਨਾਂ ਤੋਂ ਰੋਸ ਪ੍ਰਦਰਸ਼ਨ ਲਗਾਤਾਰ ਕੀਤਾ ਜਾ ਰਿਹਾ ਸੀ, ਜਿਸ ਨੂੰ ਦੇਖਦੇ ਹੋਏ ਜਿਹੜਾ ਵਾ ਜਲੰਧਰ ਪੁਲਿਸ ਵੱਲੋਂ ਜਿਹੜਾ ਵਾ ਹੁਣ ਸੰਨੀ ਦਿਓਲ ਜਿਹੜੀ ਜਾਟ ਫਿਲਮ ਦੇ ਜਿਹੜੇ ਮੁੱਖ ਕਿਰਦਾਰ ਹੈਗੇ ਨੇ ਸੰਨੀ ਦਿਓਲ, randeep hooda, ਵਿਨੀਤ ਕੁਮਾਰ, ਨਿਰਦੇਸ਼ਕ ਗੋਪੀ ਚੰਦ, ਨਿਰਮਾਤਾ ਨਵੀਨ ਮਾਲਨੀ ਦੇ ਜਿਹੜੇ ਖਿਲਾਫ ਜਿਹੜਾ ਵਾ 87 ਨੰਬਰ FIR ਜਿਹੜੀ ਹੈ ਦਰਜ ਕਰ ਦਿੱਤੀ ਜਾਂਦੀ ਹੈ ਔਰ ਮਾਮਲਾ ਦਰਜ ਕਰ ਦਿੱਤਾ ਜਾਏ। ਹੁਣ ਦੇਖਣਾ ਇਹ ਹੋਏਗਾ ਕਿ ਮਾਮਲਾ ਤੇ ਬੇਸ਼ੱਕ ਦਰਜ ਕਰ ਦਿੱਤਾ ਗਿਆ ਵਾ, ਪਰ ਸੰਨੀ ਦਿਓਲ ਜਿਹੜੇ ਨੇ ਹੁਣ ਕਦੋਂ ਜਿਹੜੇ ਨੇ ਆਪਣਾ ਇੱਥੇ ਆਪਣੀ ਜ਼ਮਾਨਤ ਲਾਉਂਦੇ ਨੇ, ਕਿਉਂਕਿ ਮਾਮਲਾ ਜਿਹੜਾ ਵਾ FIR ਹੋ ਚੁੱਕੀ ਹੈ। ਤਾਂ ਹੁਣ ਜਿਹੜਾ ਕਿ ਸੰਨੀ ਦਿਓਲ ਜਿੰਨੇ ਵੀ ਇਹਨਾਂ ਦੇ ਕਿਰਦਾਰ ਹੈਗੇ, ਸੰਨੀ ਦਿਓਲ ਜਾਂ randeep hooda, ਜਿਹੜਾ ਕਿ ਮੇਨ randeep hooda ਵਾ ਜਿਹਨੇ ਜਿਹੜਾ ਵੀ ਇਹ ਕਿਰਦਾਰ ਜਿਹੜਾ ਵਾ ਨਿਭਾਇਆ ਵਾ, ਜਿਹਦੇ ਵਿੱਚ ਕਿ ਉਹ ਆਪਣਾ ਜਿਹੜਾ ਵਾ ਈਸਾਈ ਭਾਈਚਾਰੇ ਵਿੱਚ ਜਿਸ ਨੂੰ ਲੈ ਕੇ ਕਾਫੀ ਰੋਸ਼ ਰਿਹਾ ਵਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਆਪਣਾ ਈਸਾ ਮਸੀਹ ਵੱਲੋਂ ਜਿਹੜਾ ਵਾ ਸਲੀਬ ਉੱਤੇ ਖੜਾ ਹੋ ਜਾਂਦਾ, ਉਹਦੇ ਸਾਹਮਣੇ ਖਲੋਂਦਾ ਵਾ, ਕਹਿੰਦਾ ਕਿ ਸੁੱਤੇ ਪਏ ਨੇ, ਔਰ ਕਈ ਜਿਹੜੀ ਉਹਨਾਂ ਦੀ ਕਈ ਪਵਿੱਤਰ ਚੀਜ਼ਾਂ ਵਾ ਉਹਨਾਂ ਨੂੰ ਜਿਹੜਾ ਵਾ ਕਾਫੀ ਮਤਲਬ ਕਿ ਉਹਨਾਂ ਦਾ ਅਨਾਦਰ ਕੀਤਾ ਜਾਂਦਾ ਵਾ, ਜਿਸ ਨੂੰ ਲੈ ਕੇ ਜਿਹੜਾ ਵਾ ਇਹ ਮਾਮਲਾ ਜਿਹੜਾ ਵਾ ਦਰਜ ਕੀਤਾ ਜਾਂਦਾ ਵਾ। ਤੇ ਹੁਣ ਦੇਖਣਾ ਇਹ ਹੋਏਗਾ ਕਿ ਇਹ ਮਾਮਲਾ ਤਾਂ ਦਰਜ ਹੋ ਗਿਆ, ਕਿ ਜਿੰਨਾ ਤੋਂ ਮਾਮਲਾ ਦਰਜ ਹੋਇਆ ਕਦੋਂ ਹੁਣ ਜਿਹੜੀ ਆਪਣੀ ਜਲੰਧਰ ਕੋਰਟ ਦੇ ਵਿੱਚ ਆਪਣੀ ਬੇਲ ਐਪਲੀਕੇਸ਼ਨ ਲਾਉਂਦੇ ਨੇ ਜਾਂ ਕਦੋਂ ਜਿਹੜਾ ਵਾ ਪੁਲਿਸ ਦੇ ਸਮਕਸ਼ ਪੇਸ਼ ਹੁੰਦੇ ਨੇ, ਇਹ ਹੁਣ ਦੇਖਣ ਵਾਲੀ ਜਿਹੜੀ ਹੈ ਗੱਲ ਹੋਏਗੀ। ਜੀ ਪਰਮਜੀਤ।
ਜੀ ਬਿਲਕੁਲ ਨਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।